ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਪੰਜ ਦਸ ਮਿੰਟ ਕੁਛ ਕੁ ਗੱਲਾਂ ਕਰਨੀਆਂ ਸੀ, ਕਿਉਂਕਿ ਜੇ ਨਾਮ ਬੋਲਦੇ ਤਾਂ ਬਹੁਤ ਬੰਦਿਆਂ ਨੂੰ ਲੱਗਣਾ ਸੀ ਸ਼ਾਇਦ ਵੀ ਆਸ਼ੂ ਕਿਸੇ ਗੱਲ ਤੋਂ ਝੂਠਾ ਵਾ, ਜਿਹੜਾ ਦੁਬਾਰਾ ਕਿਸੇ ਗੱਲ 'ਤੇ ਬੋਲਿਆ ਹੀ ਨਹੀਂ, ਜਾਂ ਕੁਛ ਕੁ ਲੋਕਾਂ ਦੇ ਕੁਛ ਸਵਾਲ ਸੀਗੇ ਜੋ ਮੈਨੂੰ ਦੇਖਣ 'ਚ ਆਏ, ਸੋ ਉਹਨਾਂ ਦੇ ਜਵਾਬ ਦੇਵਾਂਗੇ। ਕਰਦੇ ਹਾਂ ਪੰਜ ਸੱਤ ਮਿੰਟ ਗੱਲਾਂ। ਪਹਿਲੀ ਗੱਲ ਤਾਂ ਬਾਈ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਇੰਟਰਵਿਊ ਦਿੱਤਾ ਸੀ, ਅੱਜ ਮੈਂ ਦੂਜੀ ਵਾਰੀ ਬੋਲ ਰਿਹਾ। ਹੋ ਸਕਦਾ ਮੈਂ ਕਦੇ ਤੀਜੀ ਵਾਰੀ ਕਿਸੇ ਵੀ ਵਿਸ਼ੇ 'ਤੇ ਨਾ ਬੋਲਾਂ। ਸੋ ਗੱਲ ਕਰਦੇ ਹਾਂ ਸੱਚ ਦੀ। ਜਿਹੜਾ ਸੱਚ ਹੁੰਦਾ ਮੇਰਾ ਵੀਰੇ, ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਵੀ ਕੋਈ ਹਰ ਇੱਕ ਬੰਦਾ ਇਹਨੂੰ ਸੁਣ ਲਵੇ ਤੇ ਹਜ਼ਮ ਕਰ ਲਵੇ। ਜੇ ਮੈਂ ਤੁਹਾਨੂੰ ਕਿਸੇ ਗੱਲ 'ਤੇ ਸੱਚ ਦਾ ਕੋਈ ਕਹਿ ਦਾਂ, ਤੁਹਾਨੂੰ ਤੁਹਾਡੇ ਤੋਂ ਵੀ ਸੁਣ ਨਹੀਂ ਹੋਣਾ, ਤੁਸੀਂ ਮੈਨੂੰ ਕਹਿ ਦਿਓ ਮੇਰੇ ਤੋਂ ਵੀ ਨਹੀਂ ਸੁਣ ਹੋਣਾ। ਸੋ ਇਹ ਸੱਚ ਹੁੰਦਾ ਹੀ ਬਾਈ ਕੌੜਾ, ਇਹ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਵੀ ਉਹਨੂੰ ਸੁਣ ਕੇ ਹਜ਼ਮ ਕਰ ਸਕੇ। ਉਸ ਤੋਂ ਬਾਅਦ ਜਦੋਂ ਆਪਾਂ ਸੋਸ਼ਲ ਮੀਡੀਆ 'ਤੇ ਕਿਸੇ ਦਾ ਪੱਖ ਸੁਣਦੇ ਹਾਂ, ਆਪਾਂ ਨੂੰ ਲੱਗਦਾ ਉਹ ਸੱਚਾ, ਕਿਸੇ ਨੂੰ ਸੁਣਦੇ ਹਾਂ ਉਹ ਸੱਚਾ। ਇਹ ਤਾਂ ਬਾਈ ਜ਼ਿੰਦਗੀ ਦੇ ਵਿੱਚ ਵੀ ਆ, ਦੋ ਬੰਦਿਆਂ ਦੀ ਗੱਲ ਜਦੋਂ ਮਰਜ਼ੀ ਸੁਣ ਲਿਓ, ਤੁਹਾਨੂੰ ਐਂ ਲੱਗੂ ਉਹ ਸੱਚਾ, ਇੱਕ ਬੰਦੇ ਦੀ, ਫਿਰ ਦੂਜੇ ਦੀ ਸੁਣ ਲਿਓ, ਤੁਹਾਨੂੰ ਲੱਗੂ ਇਹ ਸੱਚਾ। ਇੱਥੇ ਬਾਈ ਕੋਈ ਵੀ ਆਪਦੀ ਗਲਤੀ ਮੰਨਣ ਨੂੰ ਤਿਆਰ ਨਹੀਂ ਹੈਗਾ ਇਹ ਦੁਨੀਆ 'ਤੇ। ਹਰ ਇੱਕ ਨੂੰ ਲੱਗਦਾ ਮੈਂ ਸਿਆਣਾ, ਮੈਂ ਸਹੀ ਹਾਂ, ਬਾਕੀ ਦੁਨੀਆ ਗਲਤ ਆ। ਠੀਕ ਆ, ਇੱਥੇ ਕੋਈ ਕੋਈ ਗਲਤੀ ਨਹੀਂ ਮੰਨਦਾ ਆਪਦੀ ਵੀ ਬਾਈ ਮੇਰੀ ਗਲਤੀ ਆ, ਨਾ। ਅਗਲੇ ਨੂੰ ਲੱਗਦਾ ਹਮੇਸ਼ਾ ਹੀ, ਤੁਹਾਨੂੰ ਵੀ ਐਂ ਲੱਗਦਾ ਉਹ ਵੀ ਮੈਂ ਤਾਂ ਜਮਾਂ ਸਹੀ ਆ, ਮੂਹਰਲਾ ਗਲਤ ਆ। ਸੋ ਇਹ ਦੁਨੀਆਂਦਾਰੀ ਹੈ ਬਾਈ, ਇਹ ਸਾਰੀਆਂ ਚੀਜ਼ਾਂ ਇੱਥੇ ਚੱਲਦੀਆਂ। ਪਰ ਇਹਦਾ ਸ਼ੀਸ਼ਾ ਕੌਣ ਦਿਖਾਉਂਦਾ ਹੁੰਦਾ ਵੀ ਗਲਤ ਕੌਣ ਆ? ਹੁਣ ਨਸ਼ੇ ਵਾਲੇ ਬੰਦੇ ਆ, ਕੋਈ ਗਲਤ ਸੰਗਤ ਦੇ ਵਿੱਚ ਆ, ਉਹਨਾਂ ਨੂੰ ਉਹਨਾਂ ਨੂੰ ਵੀ ਲੱਗਦਾ ਹੁੰਦਾ ਵੀ ਬਾਈ ਅਸੀਂ ਜਮਾਂ ਸਹੀ ਆ, ਪਰ ਅਸਲੀ ਸ਼ੀਸ਼ਾ ਦਿਖਾਉਂਦਾ ਹੁੰਦਾ ਉਹਨੂੰ ਸਮਾਜ ਜਾਂ ਉਹਦੇ ਨੇੜਲੇ ਬੰਦੇ ਜਾਂ ਘਰ ਦੇ ਜਿਹੜੇ ਸੱਚ ਬੋਲਣ। ਸੋ ਸੱਚ ਸੁਣ ਨਹੀਂ ਹੁੰਦਾ ਹੁੰਦਾ। ਸੋ ਚਲੋ ਗੱਲ ਕਰਦੇ ਹਾਂ ਸੁਨੀਲ ਦੀ। ਸੁਨੀਲ ਨੇ ਆਪਦੀ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਆਸ਼ੂ ਨੇ ਪੋਸਟਾਂ ਪਵਾਈਆਂ ਹੈਪੀ ਤੋਂ ਕਹਿ ਕੇ, ਤੇ ਸਮਰੀ ਨੇ ਮੇਰੇ ਵੀਰ ਨੇ ਉਹਨੂੰ ਰੋਕਿਆ ਵੀ ਸੀ ਵੀ ਨਹੀਂ, ਸ਼ਾਇਦ ਵੀ ਇਹ ਗੱਲ ਨਹੀਂ ਹੋ ਸਕਦੀ, ਪਰ ਉਹ ਮੇਰਾ ਵੀਰ ਸਹੁੰ ਖਾ ਕੇ ਸੱਚਾ ਹੋ ਗਿਆ। ਦੇਖ ਮੇਰਾ ਬਾਈ, ਤੂੰ ਤਾਂ ਹੋ ਗਿਆ ਸੱਚਾ, ਠੀਕ ਆ, ਮੇਰੇ ਕੋਲੇ ਹੁਣ ਸਹੁੰ ਵਾਲਾ ਕੰਮ ਨਹੀਂ ਹੈਗਾ ਵੀ ਬਾਈ ਮੈਨੂੰ ਲੱਗੇ ਸਹੁੰ, ਮੈਨੂੰ ਸਹੁੰ ਲੱਗੇ, ਠੀਕ ਆ। ਇਹ ਗੱਲ ਤੁਸੀਂ ਹੈਪੀ ਨੂੰ ਪੁੱਛੋ ਵੀ ਆਸ਼ੂ ਨੇ ਤੈਨੂੰ ਕਦੇ ਜ਼ਿੰਦਗੀ ਦੇ ਵਿੱਚ ਮੈਸੇਜ ਤੇ ਜਾਂ ਕਦੇ ਫੋਨ ਕਰਿਆ ਕਦੇ ਵੀ? ਉਹਨੂੰ ਇਹ ਗੱਲ ਪੁੱਛੋ, ਮੇਰੇ ਤੋਂ ਨਾ ਇਹ ਗੱਲ ਛੋਟੀਆਂ ਮੋਟੀਆਂ ਗੱਲਾਂ ਦੇ ਜਵਾਬ ਲਿਆ ਕਰੋ ਵੀ ਹਾਂ ਨਾ ਮੈਂ ਕੋਈ ਲਾਈਵ ਵਾਲਾ ਯਾਰ, ਨਾ ਮੈਂ ਕੋਈ ਅਪਡੇਟਰ ਆ ਜਿਹੜਾ ਮੈਂ ਡੇਲੀ ਅਪਡੇਟ ਦੇਵਾਂ ਵੀ ਮੈਂ ਆਇਆ ਮੈਂ ਆਇਆ। ਮੈਨੂੰ ਬਹੁਤ ਗੱਲਾਂ ਪੁੱਛਦੇ, ਮੈਂ ਅੱਜ ਸਵਾਲਾਂ ਦੇ ਜਵਾਬ ਦੇ ਦਿੰਦੇ, ਇਹ ਤੋਂ ਬਾਅਦ ਮੈਂ ਕਿਸੇ ਦਾ ਕੋਈ ਜਵਾਬਦੇਹੀ ਨਹੀਂ ਹੈਗਾ, ਠੀਕ ਆ। ਉਸ ਤੋਂ ਬਾਅਦ ਦਨੋਦਾ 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 ਕਿਹਨੇ ਲਾਈ ਆ ਬਈ? ਦਨੋਦਾ ਦਨੋਦਾ ਮੈਨੂੰ ਨਹੀਂ ਪਤਾ। ਜਿਹੜਾ ਵੀ ਬੰਦਾ ਇਹ ਚੀਜ਼ ਕਰ ਰਿਹਾ, ਇੱਕ ਟੀਮ ਨੂੰ ਟਾਰਗੇਟ ਕਰ ਰਿਹਾ, ਇਹ ਚੀਜ਼ਾਂ ਸਭ ਜਾਣ ਕੇ ਹੁੰਦੀਆਂ, ਕਿਉਂਕਿ ਕੁਛ ਟੀਮਾਂ ਪੰਜਾਬ ਦੀਆਂ ਇਹ ਚਾਹੁੰਦੀਆਂ ਵੀ ਹਰਿਆਣਾ ਨਾ ਖੇਡੇ, ਅਸੀਂ ਖੇਡੀ ਚੱਲੀਏ ਚੱਲੀ। ਨਹੀਂ ਬਾਈ ਨਹੀਂ, ਸਾਰੀਆਂ ਟੀਮਾਂ ਬਰਾਬਰ ਆ, ਸਾਡੀ ਕੋਈ ਹਰਿਆਣੇ ਨਾਲ ਕੋਈ ਦੁਸ਼ਮਣੀ ਨਹੀਂ ਗੀ, ਠੀਕ ਆ। ਵੀ ਉਹਨਾਂ ਨੂੰ ਖੇਡਣੋਂ ਹਟਾ ਦਈਏ ਤੇ ਤੁਸੀਂ ਖੇਡੀ ਚੱਲੋ, ਸਾਰੀਆਂ ਟੀਮਾਂ ਹਟਣਗੀਆਂ ਬਾਈ, ਠੀਕ ਆ, ਇੱਕ ਬਰਾਬਰ ਆਉਣਗੀਆਂ ਸਾਰੀਆਂ ਟੀਮਾਂ। ਇਹਦਾ ਇਹ ਮਤਲਬ ਨਹੀਂ ਉਹ ਜਾਣ ਕੇ ਟੀਮਾਂ ਤੇ ਉਹ ਪਲੇਅਰ ਟਾਰਗੇਟ ਕਰਦੇ ਆ ਵੀ ਉਹ ਟੀਮਾਂ ਸਾਤੋਂ ਤਕੜੀਆਂ ਵਾ ਤੇ ਵੀ ਵੀ ਇਹਨਾਂ ਨੂੰ ਖੇਡਣੋਂ ਹਟਾ ਦਿਓ, ਪੰਜਾਬ ਦੇ ਵਿੱਚ ਆਪਾਂ ਖੇਡੀ ਚੱਲੀਏ, ਠੀਕ ਆ। ਪਰ ਇਹ ਗੱਲ ਨਹੀਂ ਹੋਣੀ ਬਾਈ, ਸਾਰੀਆਂ ਟੀਮਾਂ ਬਰਾਬਰ ਹੋਣਗੀਆਂ, ਕੋਈ ਟੀਮ ਨਹੀਂ ਖੇਡਣ ਦਿੱਤੀ ਜਾਊਗੀ ਜਿਹੜੀ ਪੰਜਾਬ ਦੀ ਵੀ ਜਾਅਲੀ ਆ, ਹਰਿਆਣੇ ਦੀ ਵੀ ਜਾਅਲੀ ਆ, ਕੋਈ ਨਹੀਂ ਖੇਡਣ ਦਿੱਤੀ ਜਾਊਗੀ। ਉਸ ਤੋਂ ਬਾਅਦ ਕੁਛ ਕੁ ਬੰਦਿਆਂ ਨੇ ਕਿਹਾ ਸੀ ਵੀ ਵੀ ਮੇਰੀ ਇੰਟਰਵਿਊ ਤੁਸੀਂ ਬਾਈ ਹਰਿਆਣਾ ਸਾਰਾ ਜਾਅਲੀ ਕਹਿਤਾ। ਦੇਖੋ ਮੇਰਾ ਵੀਰ, ਜਿਹੜੇ ਬੰਦਿਆਂ ਨੂੰ ਪਤਾ ਵੀ ਮੈਂ ਕਿਹਨਾਂ ਨੂੰ ਕਿਹਾ ਸੀ ਜਾਅਲੀ, ਠੀਕ ਆ, ਸਭ ਨੂੰ ਹੀ ਪਤਾ ਮੈਂ ਜਿਹੜੀਆਂ ਟੀਮਾਂ ਟਾਰਗੇਟ ਕੀਤੀਆਂ ਸੀ। ਸੋ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਮੈਂ ਸਾਰਿਆਂ ਨੂੰ ਨਹੀਂ ਸੀ ਕਿਹਾ। ਸੋ ਕੁਛ ਕੁ ਬੰਦੇ ਡੇਢ ਘੰਟੇ ਦੀ ਵੀਡੀਓ ਦੇ ਵਿੱਚੋਂ ਇੱਕ ਸੈਕਿੰਡ ਦੀ ਗੱਲ ਚੱਕ ਕੇ ਸੋਸ਼ਲ ਮੀਡੀਆ ਤੇ ਪਾ ਕੇ ਉਹ ਚੀਜ਼ ਕਹਿ ਰਹੇ ਆ ਵੀ ਆਹ ਦੇਖ ਲਓ ਹਰਿਆਣਾ ਸਾਰਾ ਜਾਅਲੀ ਆ, ਹਰਿਆਣਾ ਤੇ ਪੰਜਾਬ ਦੀ ਇਹਨੂੰ ਕੰਟਰੋਵਰਸੀ ਬਣਾਉਂਦੇ ਆ, ਠੀਕ ਆ। ਸੋ ਸਿਆਣੇ ਬੰਦੇ ਸਾਰੇ ਹੀ ਆ, ਸਾਰਿਆਂ ਨੂੰ ਪਤਾ, ਸੋਸ਼ਲ ਮੀਡੀਆ ਤੇ ਇੰਨਾ ਯਕੀਨ ਨਹੀਂ ਕਰੀਦਾ ਹੁੰਦਾ। ਇਹ ਤਾਂ ਬਹੁਤ ਕੁਛ ਚੱਕ ਕੇ, ਕੁਛ ਕੁ ਹੁਣ ਚੱਕ ਕੇ ਕਲਿੱਪਾਂ ਮੇਰੀਆਂ ਪਾਤੀਆਂ ਵੀ ਆਏ ਆਏ ਆ। ਮੈਂ ਵੀਰੇ ਆਪਦੀ ਇੰਟਰਵਿਊ ਦੇ ਵਿੱਚ ਬਹੁਤ ਗੱਲਾਂ ਕੀਤੀਆਂ, ਮੈਂ ਇਕੱਲੀ ਇੱਕ ਗੱਲ ਹੀ ਨਹੀਂ ਸੀ ਕਰੀ, ਮੈਂ ਆਹੀ ਨਹੀਂ ਸੀ ਕਿਹਾ ਜਿਹੜੀਆਂ ਟੀਮਾਂ ਦੇ ਨਾਂ ਲੈ ਕੇ ਮੇਨ ਹਾਈਲਾਈਟ ਕਰਤਾ, ਠੀਕ ਆ। ਮੈਂ ਸਾਰਿਆਂ ਬਾਰੇ ਕਿਹਾ ਸੀ, ਸਾਰੀਆਂ ਜਾਅਲੀਆਂ, ਸਾਰੀਆਂ ਜਾਅਲੀ ਛੱਡੋ। ਇਹ ਨਹੀਂ ਹੈਗਾ ਵੀ ਜਿਨ੍ਹਾਂ ਦੇ ਮੇਰੇ ਤੋਂ ਨਾਂ ਨਹੀਂ ਲਏ ਹੋਏ ਉਹ ਜਾਅਲੀ ਨਹੀਂ ਹੈਗੀਆਂ, ਸਾਰੀਆਂ ਜਾਅਲੀ ਨੇ ਬਾਈ। ਜਦੋਂ ਮੈਂ ਇੰਟਰਵਿਊ ਦੇਣ ਗਿਆ ਸੀ ਤੇ ਮੈਂ ਸੱਚ ਦੇ ਆਧਾਰ ਤੇ ਦੇਣ ਗਿਆ ਸੀ ਵੀ ਸਾਰੇ ਇੱਕ ਰੱਸੇ ਆ। ਇਹਦਾ ਮਤਲਬ ਇਹ ਨਹੀਂ ਵੀ ਕੋਈ ਜਿਹੜੇ ਮੇਰੇ ਲਿਹਾਜ਼ 'ਚ ਆ, ਜਿਹੜੇ ਮੇਰੇ ਜਾਣਦੇ ਆ, ਉਹ ਸੱਚੇ ਆ। ਨਹੀਂ ਬਾਈ, ਸਾਰੇ ਜਿਹੜੇ ਗਲਤ ਤਾਂ ਸਾਰੇ ਹੀ ਗਲਤ ਆ। ਉਦੋਂ ਬਾਅਦ ਗੱਲ ਕਰਦੇ ਆ, ਬਹੁਤ ਮੈਨੂੰ ਮੈਸੇਜ ਆਏ ਵੀ ਬਾਈ ਤੂੰ ਬਹੁਤ ਟੀਮਾਂ ਦੇ ਨਾਂ ਨਹੀਂ ਲਏ ਹਨਾ, ਪੰਜਾਬ ਦੀਆਂ ਦੇ, ਤੂੰ ਹਰਿਆਣੇ ਦੀਆਂ ਤੇ ਨਾਂ ਲੈ ਤਾਂ ਆਏ ਹੋ। ਦੇਖ ਮੇਰਾ ਵੀਰ, ਮੇਰਾ ਕੰਮ ਸੀ ਤੁਹਾਨੂੰ ਜਗਾਉਣਾ, ਠੀਕ ਆ। ਕੱਲੀ ਕੱਲੀ ਟੀਮ ਦਾ ਲਿਸਟ ਮੇਰੇ ਕੋਲ ਨਾਂ ਨਹੀਂ ਹੈਗਾ, ਮੈਂ ਤਾਂ ਕਦੇ ਖੇਡਿਆ ਵੀ ਨਹੀਂ ਬਾਈ, ਹੁਣ ਮੈਨੂੰ ਤਾਂ ਇਹ ਵੀ ਨਹੀਂ ਪਤਾ ਕੀ ਚੱਲ ਰਿਹਾ, ਕੌਣ ਖੇਡ ਰਿਹਾ ਜਾਅਲੀ, ਕੌਣ ਨਹੀਂ ਖੇਡ ਰਿਹਾ। ਜਿਹੜੇ ਰੈਗੂਲਰ ਗਰਾਊਂਡਾਂ 'ਚ ਉਹਨਾਂ ਨੂੰ ਸਾਰਾ ਕੁਝ ਪਤਾ, ਪਰ ਬੋਲਦਾ ਕੋਈ ਨਹੀਂ। ਲੋਕਾਂ ਨੇ ਬੜੇ ਕਮੈਂਟ ਕਰੇ ਸੀ ਬਾਈ ਤੂੰ ਹੁਸ਼ਿਆਰਪੁਰ ਪਿੰਡ ਦੇ ਵਿੱਚ ਖੇਡਿਆ, ਤੇਰੀ ਉਹਨਾਂ ਨਾਲ ਲਿਹਾਜ਼ ਆ, ਤੂੰ ਉਹਨਾਂ ਦਾ ਨਹੀਂ ਨਾਂ ਲਿਆ, ਜਾਅਲੀ ਆ, ਉਹਨਾਂ ਦਾ ਨਹੀਂ ਨਾਂ ਲਿਆ, ਤੂੰ ਜਗਰਾਉਂ ਦਾ ਨਹੀਂ ਨਾਂ ਲਿਆ ਵੀ ਉਹ ਜਾਅਲੀ ਆ, ਠੀਕ ਆ। ਤੇ ਮੈਂ ਬਾਈ ਦੇਖੋ, ਮੈਂ ਕਿਸੇ ਤੋਂ ਲੈ ਕੇ ਨਹੀਂ ਕੁਛ ਖਾਣਾ, ਠੀਕ ਆ। ਜਿਨ੍ਹਾਂ ਨਾਲ ਮੇਰਾ ਪਿਆਰ ਆ, ਸਾਰਿਆਂ ਨਾਲ ਹੀ ਪਿਆਰ ਆ, ਉਹਨਾਂ ਨੂੰ ਪਤਾ ਵੀ ਆਸ਼ੂ ਜਿਹੜੀ ਸੱਚੀ ਗੱਲ ਤੇ ਹੈਗਾ ਤਾਂ ਹੈਗਾ ਵਾ ਯਾਰ। ਉਹਦਾ ਇਹ ਮਤਲਬ ਨਹੀਂ ਹੈਗਾ ਵੀ ਵੀ ਹਾਂ ਇਹ ਗੱਲ ਨੂੰ ਮੈਂ ਤੋੜ ਮੋੜ ਕੇ ਲੋਕਾਂ ਵਾਂਗੂ ਪੇਸ਼ ਕਰ ਦੂੰਗਾ ਵੀ ਬਾਈ ਜੀ ਐਂ ਨਹੀਂ ਐਂ ਹੈਗਾ, ਐਂ ਨਹੀਂ ਹੈਗਾ। ਜਿਹੜੀ ਸੱਚ ਆ ਬਾਈ, ਸਾਰਿਆਂ ਲਈ ਸੱਚ ਆ। ਮੈਨੂੰ ਕਿਸੇ ਨੇ ਕੋਈ ਖਾਣ ਨੂੰ ਦੇਣ ਨਹੀਂ ਆਉਣਾ, ਨਾ ਮੈਂ ਕ੍ਰਿਕਟ ਤੋਂ ਕੁਛ ਲੈ ਕੇ ਖਾਣਾ। ਹੁਸ਼ਿਆਰਪੁਰ ਪਿੰਡ ਜਾਅਲੀ ਖੇਡੀ ਆ, ਜਗਰਾਉਂ ਜਾਅਲੀ ਖੇਡੀ ਆ, ਮੈਂ ਇੱਕ ਠੋਕ ਕੇ ਕਹਿਣਾ, ਠੀਕ ਆ। ਇਹ ਨਹੀਂ ਹੈਗੀਆਂ ਗੱਲਾਂ। ਉੱਦਣ ਮੇਰੇ ਤੋਂ ਇੰਟਰਵਿਊ ਦੇ ਵਿੱਚ ਨਹੀਂ ਬੋਲ ਹੋਇਆ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹ ਟੀਮਾਂ ਸੱਚੀਆਂ ਨੇ ਬਾਈ। ਹੋਰ ਵੀ ਬਹੁਤ ਟੀਮਾਂ ਜਾਅਲੀ ਨੇ, ਮੇਰੇ ਤੋਂ ਨਾਂ ਨਹੀਂ ਲਿਆ ਹੋਇਆ, ਹੁਣ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਉਹ ਸੱਚੀਆਂ ਯਾਰ। ਸੋ ਨੈਗੇਟਿਵ ਗੱਲਾਂ ਨਾ ਕਰਿਆ ਕਰੋ, ਨੈਗੇਟਿਵ ਕਮੈਂਟ, ਨੈਗੇਟਿਵ ਗੱਲਾਂ ਇਹ ਕਰੀ ਦੀਆਂ ਨਹੀਂ ਹੁੰਦੀਆਂ, ਇਹ ਚੰਗੀ ਚੰਗੀਆਂ ਨਹੀਂ ਹੁੰਦੀਆਂ ਬਾਈ, ਠੀਕ ਆ। ਸੋ ਬੜਾ ਉਸ ਤੋਂ ਬਾਅਦ ਗੱਲ ਕਰਦੇ ਹਾਂ ਹਰਮਨ ਦੀ।
ਵੀ ਹਰਮਨ ਨੂੰ, ਹਰਮਨ ਮੇਰੇ ਮਗਰ ਆ ਕੇ ਪਹਿਲਾ ਪਲੇਅਰ ਆ ਜਿਹੜਾ ਬੋਲਿਆ। ਕੋਈ ਪਲੇਅਰ ਇੱਕ ਸਿੰਗਲ ਬੰਦਾ ਨਹੀਂ ਬੋਲਿਆ। ਹਰਮਨ ਦਾ ਬਿਜ਼ਨਸ ਵੀ ਹੈ ਬਾਈ, ਹਰਮਨ ਦਾ ਸਾਰਾ ਕੰਮ ਆ, ਹਰਮਨ ਰੈਗੂਲਰ ਖੇਡਦਾ, ਹਰਮਨ ਇਕੱਲਾ ਹਿੱਕ ਠੋਕ ਕੇ ਬੋਲਿਆ, ਕੋਈ ਬੰਦਾ ਨਹੀਂ ਬੋਲਿਆ, ਠੀਕ ਆ। ਸਾਰੇ ਚੁੱਪ ਆ, ਖੁਸ਼ ਵੀ ਆ, ਪਰ ਉਹਨਾਂ ਨੂੰ ਆਏਂ ਆ ਵੀ ਕਿਸੇ ਦੇ ਮੋਢੇ ਤੇ ਪਈਆਂ ਯਾਰ ਪਈਆਂ ਰਹਿਣ ਦਿਓ, ਆਪਾਂ ਨੂੰ ਕੀ ਲੋੜ ਆ। ਹਰਮਨ ਇਕੱਲਾ ਬੋਲਿਆ ਠੋਕ ਕੇ। ਅੱਜ ਤੁਸੀਂ ਉਹਦਾ ਪਾਸਟ ਚੱਕ ਕੇ ਉਹਨੂੰ ਮੂਹਰੇ ਕਰੀ ਜਾਂਦੇ ਹੋ ਵੀ ਹਰਮਨ ਤੂੰ ਤਾਂ ਬਾਈ ਉਹ ਟੀਮਾਂ 'ਚ ਖੇਡਿਆ ਵਾ, ਤੂੰ ਹੁਣ ਐਂ ਕਰਦਾ, ਤੂੰ ਜਿਉਂ ਕਰਦਾ। ਬਾਈ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਕੋਈ ਗਲਤ ਕੰਮ ਕਰਿਆ ਨਹੀਂ? ਤੁਹਾਡੇ ਤੋਂ ਕਦੇ ਕੋਈ ਗਲਤੀ ਹੋਈ ਨਹੀਂ? ਤੇ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਤੁਸੀਂ ਉਹ ਕੰਮ ਦੇ ਵਿੱਚ ਸੁਧਾਰ ਲੈ ਕੇ ਨਹੀਂ ਆਉਣਾ ਜ਼ਿੰਦਗੀ ਜੇ ਤੁਹਾਡੇ ਤੋਂ ਕੋਈ ਗਲਤੀ ਹੋ ਗਈ, ਠੀਕ ਆ। ਬੰਦੇ ਦੀ ਜ਼ਿੰਦਗੀ ਦੇ ਵਿੱਚ ਡੇ ਬਾਏ ਡੇ, ਕੱਲ੍ਹ ਤੁਹਾਡੀ ਸੋਚ ਹੋਰ ਸੀ, ਅੱਜ ਹੋਰ ਆ, ਕੱਲ੍ਹ ਨੂੰ ਹੋਰ ਹੋ ਜਾਣੀ ਆ, ਠੀਕ ਆ। ਦਿਨ ਬ ਦਿਨ ਸੁਧਾਰ ਆਉਂਦਾ, ਗਲਤੀਆਂ ਹਰ ਇੱਕ ਇਨਸਾਨ ਤੋਂ ਹੁੰਦੀਆਂ, ਦੁੱਧ ਦਾ ਧੋਤਾ ਕੋਈ ਵੀ ਨਹੀਂ ਗਾ, ਨਾ ਤੁਸੀਂ ਹੋ ਨਾ ਮੈਂ ਆ, ਸਾਰਿਆਂ ਦੀ ਦਾਗ ਆ ਬਾਈ। ਪਰ ਫਿਰ ਵੀ ਉਹਨੂੰ ਇੰਨੀਆਂ ਚੀਜ਼ਾਂ ਕਰਕੇ ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਤੂੰ ਕਿਉਂ ਬੋਲਦਾ, ਠੀਕ ਆ। ਜਾਅਲੀ ਪਲੇਅਰਾਂ ਵੱਲੋਂ, ਜਾਅਲੀ ਟੀਮਾਂ ਵੱਲੋਂ, ਜਾਣ ਜਾਣ ਕੇ ਉਹਨਾਂ ਦੇ ਸਰਕਲ ਦੇ ਬੰਦੇ ਜਾਣ ਕੇ ਕੁਛ ਫੋਨ ਕਾਲਾਂ ਜਾਂ ਕਮੈਂਟ ਬੰਦੇ ਨੂੰ ਨੈਗੇਟਿਵ ਕਰਨ ਦੇ ਮਾਰੇ। ਬਾਈ ਜੀ ਪੋਜ਼ੀਟਿਵ ਰਿਹਾ ਕਰੋ। ਉਹ ਬੋਲਿਆ ਬੰਦਾ ਇਕੱਲਾ ਬੋਲਿਆ, ਕੋਈ ਨਹੀਂ ਬੋਲਿਆ। ਹਰਮਨ ਨੂੰ ਐਪਰੀਸ਼ੀਏਟ ਕਰਨਾ ਬਣਦਾ, ਗਲਤੀਆਂ ਸਭ ਤੋਂ ਹੁੰਦੀਆਂ, ਪਰ ਉਹ ਬੰਦਾ ਅੱਜ ਇਹ ਕਹਿੰਦਾ ਵੀ ਮੈਂ ਨਹੀਂ ਖੇਡਣ ਦਿੰਦਾ ਕਿਸੇ ਨੂੰ, ਮੈਂ ਨਾਲ ਆ ਤੇਰੇ, ਮੈਂ ਕ੍ਰਿਕਟ ਦੇ ਨਾਲ ਆ, ਠੀਕ ਆ। ਕੁਛ ਕੁ ਗੱਲਾਂ ਚਲੋ ਸਾਹਨੇਵਾਲ ਦੀ ਗੱਲ ਆ ਗਈ, ਸਭ ਗੂਗਲ ਕਰਕੇ ਦੇਖ ਲਓ ਬਾਈ ਵੀ ਕੌਣ ਸਿਟੀ ਆ, ਕੌਣ ਕੀ ਆ ਤੇ ਕੌਣ ਕੀ ਆ। ਨਾਲੇ ਅੱਜ ਤੋਂ ਇਹ ਚੀਜ਼ ਸਾਰੀ ਮੀਟਿੰਗ ਦੇ ਵਿੱਚ ਡਿਸਕਸ ਹੋਣੀ ਆ ਵੀ ਕਿਹੜੀ ਟੀਮ ਐਮ ਸੀ ਵਾਰਡ ਕਿਹੜੇ ਕਿਵੇਂ ਖੇਡਣੇ ਆ ਤੇ ਕਿਹੜੇ ਕਿਵੇਂ ਨਹੀਂ ਖੇਡਣੇ, ਠੀਕ ਆ। ਦੋ ਦਿਨਾਂ ਤੱਕ ਹੋਊ ਮੀਟਿੰਗ, ਉਹਦੇ ਵਿੱਚ ਸਾਰਾ ਕੁਝ ਡਿਸਾਈਡ ਹੋਊਗਾ। ਧੂਰੀ ਆ ਹਰਮਨ ਦੀ, ਉਹ ਉਦੋਂ ਸਾਹਨੇਵਾਲ ਨਾਲੋਂ ਛੋਟੀ ਆ। ਹਰਮਨ ਨੂੰ ਦੇ ਦਿਓ ਦੋ ਵਾਰੋਂ ਪਿੰਡ 'ਚ ਖੜਾਈ ਚੱਲੋ ਤੇ ਇਹਨਾਂ ਨੂੰ ਹਰਾਈ ਚੱਲਿਓ ਫਿਰ। ਸੋ ਇਹ ਗੱਲਾਂ ਨਹੀਂ ਕਰਨ ਵਾਲੀਆਂ ਹੁੰਦੀਆਂ, ਬਹੁਤ ਗੱਲਾਂ ਹੁੰਦੀਆਂ ਵੀ ਬੰਦਾ ਕਹਿੰਦਾ ਵੀ ਯਾਰ ਉਹ ਪਿੰਡ ਆ, ਉਹ ਆਏ ਆ, ਉਹ ਖੇਡੀ ਜਾਂਦੇ, ਜਿਹੜੇ ਖੇਡੀ ਜਾਂਦੇ ਆ ਯਾਰ, ਜਦੋਂ ਤੁਹਾਡਾ ਪਿੰਡ ਸੀ ਬਾਈ, ਠੀਕ ਆ, ਉਸ ਤੋਂ ਬਾਅਦ ਉਹ ਟਾਊ ਉਹ ਉਹ 'ਤੇ ਸਿਟੀ ਕਿਉਂ ਲੱਗਿਆ? ਪੋਪੂਲੇਸ਼ਨ ਵੱਧ ਗਈ, ਲੋਕ ਆ ਗਏ, ਉਹ ਉਹ ਸਿਟੀ ਵੱਧ ਗਈ, ਠੀਕ ਆ। ਹਰ ਇੱਕ ਚੀਜ਼ ਨੂੰ ਖਿਤਾਬ ਕਿਸੇ ਚੀਜ਼ ਦਾ ਬਿਨਾਂ ਗੱਲੋਂ ਨਹੀਂ ਮਿਲਦਾ ਹੁੰਦਾ। ਜੇ ਕੋਈ ਪਿੰਡ ਨੂੰ ਪਿੰਡ ਦਾ ਖਿਤਾਬ ਮਿਲਿਆ, ਮੰਡੀ ਨੂੰ ਮੰਡੀ ਦਾ ਖਿਤਾਬ ਮਿਲਿਆ, ਉਹ ਕਾਹਤੋਂ ਮਿਲਿਆ? ਵੱਡੀ ਹੋ ਗਈ, ਮੰਡੀ ਤੋਂ ਸਿਟੀ ਹੋ ਰਿਹਾ, ਉਹ ਹੋਰ ਵੱਡੀ ਹੋ ਗਈ। ਸੋ ਇਹ ਚੀਜ਼ਾਂ ਨੂੰ ਸਮਝੋ। ਚਲੋ ਇਹ ਚੀਜ਼ ਮੀਟਿੰਗ 'ਚ ਡਿਸਕਸ ਕਰਾਂਗੇ, ਉਹਦੇ ਫੈਸਲਾ ਸਾਰੇ ਜਾਣੇ ਰਲ ਕੇ ਸਿਆਣੇ ਬੰਦੇ ਦੇਣਗੇ। ਤੇ ਕੁਛ ਕੁ ਬੰਦੇ ਵਿੱਚ ਇਹ ਵੀ ਆ ਵੀ ਬਾਈ ਉਹ ਟੀਮਾਂ ਵਾਲੇ ਆਪ ਮੰਨੀ ਜਾਂਦੇ ਆ ਯਾਰ ਵੀ ਸਾਡੇ 'ਚ ਆਹ ਜਾਅਲੀ ਆ, ਆਹ ਬਾਹਰੋਂ ਖੇਡਦਾ, ਆਹ ਬਾਹਰੋਂ ਖੇਡਦਾ, ਇਹਨੂੰ ਇੰਨੇ ਸਾਲ ਹੋ ਗਏ ਪਰ ਬਾਈ ਖੇਡਦੇ ਨੂੰ, ਠੀਕ ਆ। ਤੇ ਬਾਈ ਜੇ ਇੰਨੇ ਸਾਲ ਹੋ ਗਏ, ਇੰਨੇ ਸਾਲਾਂ ਦਾ ਤੁਸੀਂ ਧੋਖਾ ਹੀ ਕਰ ਰਹੇ ਹੋ, ਇੰਨੇ ਸਾਲਾਂ ਦਾ ਕਿਹੜਾ ਵੀ ਫਿਰ ਉਹ ਹੁਣ ਜੇ ਕੋਈ ਦਸ ਸਾਲ ਖੇਡ ਗਿਆ ਤਾਂ ਮਤਲਬ ਉਹ ਸੱਚਾ ਹੋ ਗਿਆ। ਮੈਂ ਬਾਰਾਂ ਸਾਲ ਸੋਸ਼ਨ 'ਚ ਖੇਡਿਆ, ਇਹਦਾ ਮਤਲਬ ਕੀ ਆ, ਮੈਂ ਸ਼ੋਸ਼ਣ ਦਾ ਹੋ ਗਿਆ ਹੁਣ।
ਠੀਕ ਆ। ਤੇ ਕੁਛ ਕੁ ਗੱਲ ਹੋਰ ਸੁਣਨ ਚਾਹੀ ਸੀ ਵੀ ਕਹਿੰਦੇ ਵੀ ਆ ਵੀ ਪਲੇਅਰ ਜਿਵੇਂ ਆਹ ਗੋਲੂ ਹੋ ਗਿਆ ਭਰਥਲੇ ਵਾਲਾ, ਹਨਾ, ਕਾਕਾ ਹੋ ਗਿਆ, ਬਈ ਇਹ ਕੀ ਮਤਲਬ ਹੋਇਆ? ਬੈਗ ਚੱਕਿਆ ਕਦੇ ਕਿੱਧਰ ਆ ਗਏ ਬਈ, ਫੈਮਿਲੀ ਸ਼ਿਫਟ ਕਰ ਲਈ, ਅਸੀਂ ਘਰ ਲੈ ਲਿਆ, ਅਸੀਂ ਆਹ ਲੈ ਲਿਆ। ਤੁਸੀਂ ਕੋਈ ਦੇਖਣ ਗਏ ਹੋ ਘਰ ਕਿਸੇ ਦਾ? ਉਹ ਤਾਂ ਕਿਤਾਬਾਂ 'ਚ ਹੋ ਜਾਂਦਾ ਸਾਰਾ ਕੁਛ। ਨਾਲੇ ਜੇ ਘਰ ਵੀ ਲੈ ਲਿਆ ਯਾਰ, ਮੈਂ ਘਰ ਲੈ ਲੂੰ ਸੋਸ਼ਲ ਜਾ ਕੇ, ਮੈਨੂੰ ਘਰ ਛੱਡ ਦੇਣਗੇ ਉਹ, ਮੈਂ ਉੱਥੇ ਜਾ ਕੇ ਰਹਿ ਪੈਂਦਾ, ਮੈਂ ਖੇਡ ਲੂੰ। ਬੋਰੀ ਬਿਸਤਰਾ ਚੱਕ ਕੇ ਇੱਧਰ ਨੂੰ ਇੱਧਰ ਨੂੰ ਇਹ ਗੰਦ ਨਾ ਪਾਓ। ਦੋ ਚਾਰ ਬੰਦਿਆਂ ਕਰਕੇ ਸਾਰੀ ਚੀਜ਼ ਖਰਾਬ ਹੋ ਰਹੀ ਆ, ਠੀਕ ਆ। ਸੋ ਇਹ ਚੀਜ਼ਾਂ ਨਾ ਕਰੋ। ਉਸ ਤੋਂ ਬਾਅਦ ਗੱਲ ਕਰਦੇ ਆ ਵੀ ਇਹ ਕ੍ਰਿਕਟ ਨੂੰ ਖਰਾਬ ਕੌਣ ਕਰ ਰਿਹਾ ਹੁਣ। ਹੁਣ ਸਾਰੀਆਂ ਟੀਮਾਂ ਜਿੰਨੀਆਂ ਵੀ ਜਾਲੀ ਨੇ ਸਾਰੀਆਂ, ਇਹ ਮੇਰੀ ਹਰ ਇੱਕ ਨਾਲ ਗੱਲ ਹੁੰਦੀ ਹੈ, ਮੈਨੂੰ ਹਰ ਇੱਕ ਬੰਦਾ ਕਹਿੰਦਾ ਬਾਈ ਦੇਖ ਤੂੰ ਵਧੀਆ ਕੀਤਾ ਬੋਲ ਕੇ। ਮੈਨੂੰ ਕਿਸੇ ਬੰਦੇ ਨੇ ਨਹੀਂ ਗਲਤ ਕਿਹਾ ਬਾਈ ਵੀ ਤੂੰ ਬਾਈ ਗਲਤ ਬੋਲਿਆ। ਹਰ ਇੱਕ ਨੇ ਇਹ ਕਿਹਾ ਵੀ ਵਧੀਆ ਬਾਈ ਬੋਲਿਆ, ਪਰ ਸਾਰੀਆਂ ਟੀਮਾਂ ਜਾਲੀ ਖੇਡਦੀਆਂ ਤਾਂ ਖੇਡਦੇ ਆ, ਸਾਰੀਆਂ ਹਟ ਜਾਣ ਅਸੀਂ ਵੀ ਹਟ ਜਾਂਗੇ। ਟੀਮਾਂ ਖੇਡ ਕੇ ਵੀ ਨਹੀਂ ਖੁਸ਼, ਟੀਮਾਂ ਵੀ ਇਹ ਗੱਲ ਕਹਿੰਦੀਆਂ ਵੀ ਅਸੀਂ ਹਾਂ ਵੀ ਜਾਲੀ ਸਾਰੇ ਜਣੇ ਹਟ ਜਾਣ ਅਸੀਂ ਵੀ ਹਟ ਜਾਂਗੇ, ਅਸੀਂ ਵੀ ਕੋਈ ਨਹੀਂ ਖੜਾਉਂਦਾ, ਸਹੀ ਖੇਡਾਂਗੇ। ਪਰ ਗੱਲ ਕੀ ਕਰਦੇ ਆ, ਇਹ ਕੰਮ ਗਲਤ ਕਰ ਕਰ ਕੌਣ ਰਿਹਾ? ਕਮੇਟੀਆਂ। ਹੁਣ ਹੁਣ ਪਹਿਲ ਕਮੇਟੀਆਂ ਕਰ ਰਹੀਆਂ। ਸਹਿਜੋ ਮਾਜਰੇ ਕੱਪ ਹੋ ਰਿਹਾ, ਮੈਨੂੰ ਮੈਂ ਉਹਨਾਂ ਨੇ ਮੈਨੂੰ ਆਇਆ ਭੇਜਿਆ ਵੀ ਆਹ ਦੇਖੋ ਇੱਥੇ ਇੰਨੀਆਂ ਟੀਮਾਂ ਜਾਲੀ ਆ। ਪਹਿਲੀ ਗੱਲ ਤਾਂ ਮੇਰਾ ਵੀਰ ਕਿਹਨੂੰ ਸਿਆਣਾ ਬਿਆਣਾ, ਤੂੰ ਪਲੇਅਰ ਆ, ਇੱਥੋਂ ਖੇਡ ਕੇ ਗਿਆ, ਦੇਖ ਕੇ ਗਿਆ ਸਾਰਾ ਕੁਛ, ਵਿੱਚ ਰਹਿ ਕੇ ਗਿਆ। ਦੂਜੀ ਗੱਲ, ਤੁਹਾਡੇ ਪਿੰਡ ਦੂਜ- ਦੂਜਾ ਕੱਪ ਹੋ ਰਿਹਾ, ਉਹ ਰੱਬ ਜਾਣੇ ਤੁਹਾਡੀ ਕੀ ਲਾਗ ਡਾਟ ਆਪਸ ਵਿੱਚ, ਤੁਸੀਂ ਇੱਕ ਦੂਜੇ ਨੂੰ ਪਤਾ ਨਹੀਂ ਕੀ ਦਿਖਾਉਣਾ ਚਾਹੁੰਦੇ ਹੋ ਵੀ ਉਹਨੇ ਇਹ ਕੱਪ ਕਰਾਤਾ, ਹੁਣ ਆਹ ਕੱਪ ਤੇ ਮੈਂ ਪੜਾਕੇ ਪਵਾ ਦੂੰ, ਮੈਂ ਐਂ ਕਰ ਦੂੰ। ਇਹੀ ਗੱਲ ਮੈਂ ਇੰਟਰਵਿਊ 'ਚ ਕਹੀ ਸੀ ਬਾਈ, ਸ਼ੋਅ ਆਫ ਤੋਂ ਬਚੋ, ਠੀਕ ਆ, ਇਹ 'ਚ ਕੁਛ ਨਹੀਂ ਹੈਗਾ। ਤੁਸੀਂ ਅੱਜ ਉੱਥੇ ਇਹ ਸ਼ੋਅ ਕਰ ਰਹੇ ਹੋ ਵੀ ਅਸੀਂ ਹੁਣ ਇਦੋਂ ਵਧੀਆ ਕਰਾਵਾਂਗੇ, ਅਸੀਂ ਐਂ ਕਰਾਂਗੇ। ਮੇਰਾ ਵੀਰ, ਤੁਸੀਂ ਇਹ ਚੀਜ਼ ਨੂੰ ਉਸ ਟਾਈਮ ਕੁਛ ਨਹੀਂ ਸੀਗਾ, ਅੱਜ ਅੱਜ ਇਹ ਚੀਜ਼ ਦੀ ਅੱਗ ਉੱਠੀ ਆ ਤੇ ਤੁਸੀਂ ਇਹਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਠੀਕ ਆ, ਪਹਿਲ ਕਰ ਰਹੇ ਹੋ ਵੀ ਬਾਈ ਅਸੀਂ ਤਾਂ ਐਂ ਕਰਾਵਾਂਗੇ। ਦੇਖ ਮੇਰਾ ਵੀਰ, ਤੁਸੀਂ ਟੂਰਨਾਮੈਂਟ ਕਰਾ ਰਹੇ ਹੋ, ਜੇ ਤੂੰ ਟੂਰਨਾਮੈਂਟ ਕਰਾਵੇਂ ਇਹਨੂੰ ਚੇਂਜ ਕਰਕੇ ਜਿਵੇਂ ਕਰਾਉਣਾ ਹੀ ਆ, ਇੱਕ ਦਿਨ ਰੋਲ ਕਰਾ ਦੇ, ਅਗਲੇ ਦਿਨ ਦੋ ਪਿੰਡ ਇਕੱਠੀਆਂ ਕਰਕੇ ਟੀਮਾਂ ਇੱਕ ਬਾਹਰੋਂ ਦੇ ਦੇ, ਉਹ ਤਿੰਨ ਬਾਹਰੋਂ ਵਾਲਾ ਕੰਮ ਹੀ ਹੋ ਗਿਆ, ਦੋ ਬਾਹਰੋਂ ਵਾਲਾ ਕੰਮ ਹੀ ਹੋ ਗਿਆ, ਠੀਕ ਆ। ਸੋ ਇਹ ਚੀਜ਼ਾਂ ਗੰਦ ਨਾ ਪਾਓ, ਟੀਮਾਂ ਸਹੀ ਖੜਾਓ, ਨਕਲੀ ਟੀਮਾਂ ਸਾਰੀਆਂ ਕੱਟੋ, ਅਸਲੀ ਟੀਮਾਂ ਐਂਟਰ ਕਰੋ। ਦੋ ਦਿਨ ਟੂਰਨਾਮੈਂਟ ਲੇਟ ਹੋ ਜੂ, ਕਿੱਡੀ ਗੱਲ ਆ, ਪਰ ਗੰਦ ਨਾ ਪਾਓ। ਉਸ ਤੋਂ ਬਾਅਦ ਸਿਆਣਾ ਬਿਆਣਾ ਹੈਗਾ ਤੂੰ ਸਹਿਜੋ ਮਾਜਰੇ ਵਾਲੇ, ਮਤਲਬ ਲੋਕਾਂ ਦਾ ਹੀ ਹੁੰਦਾ ਵੀ ਪ੍ਰੈਸ਼ਰ ਵੀ ਹਾਂ ਕੋਈ ਗੱਲ ਨਹੀਂ, ਇੱਥੇ ਕੀ ਆ, ਇੱਥੇ ਕੀ ਆ, ਐਂ ਕੁਛ ਨਹੀਂ ਹੁੰਦਾ। ਉਸ ਤੋਂ ਬਾਅਦ ਆ ਜਾਂਦਾ ਕਿਹੜਾ ਕੱਪ ਆ, ਗੁਰੂ ਘਰ ਵਾਲੇ ਲਾਈਵ ਹੋਏ ਮੇਰਾ ਵੀਰ, ਪਿੰਡ ਦਾ ਸਰਪੰਚ, ਸਿਆਣੇ ਬਿਆਣੇ ਬੰਦੇ ਦਾੜੀਆਂ ਵਾਲੇ ਖੜੇ ਆ ਤੁਸੀਂ, ਠੀਕ ਆ, ਮੁੰਡੇ ਸਾਰੇ ਮਚਿਓਰ ਮੁੰਡੇ ਖੜੇ ਆ, ਕੋਈ ਜਵਾਕ ਨਹੀਂ ਖੜਾ ਉਹਨਾਂ 'ਚ, ਸਾਰੇ ਜਣੇ ਖੜੇ ਆ, ਇੱਕ ਜਣਾ ਬੋਲ ਰਿਹਾ। ਤੇ ਵੀਰੇ ਤੁਸੀਂ ਇੱਕ ਮੈਨੂੰ ਇਹ ਗੱਲ ਦੱਸੋ, ਤੁਸੀਂ ਗੱਲ ਕਲੀਅਰ ਕੀਤੀ ਕੀ ਆ?
ਇੱਧਰਲੀ ਲੱਤ ਫੜ ਲਈ, ਇੱਧਰ ਦੀ ਘੁਮਾਤੀ, ਇੱਧਰ ਦੀ ਘੁਮਾਤੀ, ਮਤਲਬ ਤੁਸੀਂ ਗੋਲ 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 ਗੱਲਾਂ ਕਰੀ ਗਏ ਹੋ। ਇੱਕ ਬੰਦੇ ਦੀ ਜਾਂ ਹਾਂ ਹੁੰਦੀ ਹੈ ਤੇ ਜਾਂ ਬੰਦੇ ਦੀ ਨਾ ਹੁੰਦੀ ਹੈ ਬਈ। ਇਹ ਨਹੀਂ ਹੁੰਦਾ ਵੀ ਕਿਸੇ ਦੀ ਲੱਤ ਫੜ ਲਈ, ਕਿਸੇ ਗੱਲ ਦੀ ਬਾਂਹ ਫੜ ਲਈ, ਤੁਹਾਡੇ ਲਈ ਉਹ ਜਾਅਲੀ ਆ ਬਾਈ, ਤੁਹਾਡੇ ਲਈ ਉਹ ਜਾਅਲੀ ਨਹੀਂ ਗਾ, ਸਾਡੇ ਲਈ ਆਹ ਦੋ ਹਜ਼ਾਰ ਇੱਕ ਵਾਲਾ। ਤੁਸੀਂ ਜਿਨ੍ਹਾਂ ਨੇ ਨਹੀਂ ਸੁਣੀ ਦਸ ਮਿੰਟ ਉਹ ਸੁਣ ਲਿਓ, ਤੁਹਾਨੂੰ ਪਤਾ ਲੱਗ ਜੂ ਬਾਈ ਉਹਨੇ ਕਹਿਣਾ ਕੀ ਚਾਹੁੰਦੇ ਆ। ਠੀਕ ਆ ਮੇਰਾ ਵੀਰ, ਕ੍ਰਿਕਟ ਨੂੰ ਐਡਾ ਵੱਡਾ ਟੂਰਨਾਮੈਂਟ ਕਰਾ ਰਹੇ ਹੋ ਤੁਸੀਂ, ਮੈਂ ਤੁਹਾਨੂੰ ਜਾਣਦਾ ਨਹੀਂ, ਤੁਸੀਂ ਮੈਨੂੰ ਨਹੀਂ ਜਾਣਦੇ। ਠੀਕ ਆ, ਮੈਂ ਕ੍ਰਿਕਟ ਇੱਕ ਸਾਨੂੰ ਆਈ ਆ ਵੀ ਸਾਫ਼ ਹੋ ਰਹੀ ਆ, ਤੁਸੀਂ ਜੇ ਅੱਗੇ ਆ ਕੇ ਸਟੈਪ ਚੱਕ ਲਓਗੇ ਤਾਂ ਇਹ ਚੀਜ਼ ਜਮਾਂ ਸੁਧਰ ਜੂਗੀ, ਸਾਰਾ ਕੁਝ ਹੋ ਜੂਗਾ ਵੀ ਕੱਪ ਚੇਂਜ ਹੋ ਗਏ, ਸਾਰਾ ਕੁਝ ਐਂ ਹੋ ਗਿਆ। ਤੁਸੀਂ ਜੇ ਬਾਈ ਸਟਾਰਟ ਕਰ ਰਹੇ ਹੋ ਕਿ ਵੀ ਅਸੀਂ ਤਾਂ ਬਾਈ ਜਾਅਲੀ ਹੀ ਖਿਡਾਉਣੀ ਆ, ਇਹ ਤੁਸੀਂ ਗਲਤੀਆਂ ਕਰ ਰਹੇ ਹੋ, ਇਹ ਸਿਹਰਾ ਤੁਹਾਡੇ ਸਿਰ ਜਾਣਾ ਵੀ ਸਾਰਾ ਕੁਝ ਬਦਲਣ ਲੱਗਿਆ ਸੀ, ਪਰ ਇਹ ਬੰਦੇ ਨਹੀਂ ਮੰਨੇ, ਇਹ ਬੰਦਿਆਂ ਨੇ ਆਪਦੀ ਹਿੰਡ ਪੁਗਾਈ ਆ, ਇਹ ਕਹਿੰਦੇ ਬਾਈ ਅਸੀਂ ਤਾਂ ਐਂ ਹੀ ਕਰਾਉਣਾ। ਠੀਕ ਆ, ਉਸ ਤੋਂ ਬਾਅਦ ਗੱਲ ਕਰਦੇ ਆ ਬਾਈ ਕਮਾਲਪੁਰੇ ਕਮਾਲਪੁਰੇ ਕ੍ਰਿਕਟ ਦੀ। ਮੇਰੇ ਗੁਆਂਢੀ ਬੰਦੇ ਆ ਇਹ। ਦੇਖੋ ਮੇਰਾ ਵੀਰ, ਕਿੰਨੇ ਦਿਨ ਹੋ ਗਏ ਗੱਲ ਚੱਲਦੀ ਨੂੰ, ਪਰ ਉਹ ਬੰਦੇ ਸਾਰਿਆਂ ਦੇ ਉੱਤੇ ਟੂਰਨਾਮੈਂਟ ਦੇ ਉੱਤੇ ਉਹਨਾਂ ਦੇ ਇਹ ਲਿਖਿਆ ਹੁੰਦਾ ਬਾਈ ਸਭ ਤੋਂ ਸਖਤ ਰੂਲਾਂ ਵਾਲਾ ਕੱਪ, ਸਾਰੀ ਦੁਨੀਆ ਨੂੰ ਪਤਾ ਕੀ ਕਰਦੇ ਆ ਕੀ ਨਹੀਂ ਕਰਦੇ। ਜੇ ਉਹਨਾਂ ਦੇ ਟੂਰਨਾਮੈਂਟ ਦੇ ਉੱਤੇ ਇੱਕ ਸਿੰਗਲ ਲੋਅਰ ਦੇ ਉੱਤੇ ਵਾਈਟ ਠਿੱਕੀ ਵੀ ਹੋਵੇ, ਪੰਜ ਰਨ ਕੱਢ ਦਿੰਦੇ ਆ। ਠੀਕ ਠੀਕ ਆ। ਸੋ ਇਹ ਰੂਲ ਨਹੀਂ ਹੈਗੇ ਬਾਈ ਵੀ ਜਾਅਲੀ ਟੀਮਾਂ ਖੇਡਦੀਆਂ ਨੇ। ਗੱਲ ਕੀ ਆ, ਸਾਡੀ ਲਿਹਾਜ਼ ਆ ਜੀ, ਸਾਡਾ ਮੂੰਹ ਨਾ ਮੋਟਾ ਹੋ ਜਾਏ। ਯਾਰ ਮੇਰਾ ਨਹੀਂ ਮੋਟਾ ਹੋਇਆ, ਤੁਹਾਡਾ ਮੋਟਾ ਹੋ ਜੂ ਤਾਂ ਫਿਰ ਤੁਹਾਡੀ ਲਿਹਾਜ਼ 'ਚ ਫਰਕ ਪੈ ਜੂ, ਤੁਹਾਡਾ ਕੰਮ ਰੁਕ ਜੂ, ਸਾਡੇ ਕੋਈ ਕੰਮ ਹੀ ਹੈ ਨਹੀਂ, ਸਾਡੀ ਕੋਈ ਲਿਹਾਜ਼ ਹੀ ਹੈ ਨਹੀਂ, ਹਨਾ। ਮੇਰਾ ਵੀਰ, ਤੁਸੀਂ ਸਿੱਧਮ ਸਿੱਧਾ ਇਹ ਚੀਜ਼ਾਂ ਕਰ ਰਹੇ ਹੋ ਵੀ ਯਾਰ ਅਸੀਂ ਤਾਂ ਖੜਾਵਾਂਗੇ। ਠੀਕ ਆ, ਟੂਰਨਾਮੈਂਟ ਦੇ ਹਜੇ ਤੱਕ ਤੁਸੀਂ ਕੋਈ ਪੋਸਟ ਨਹੀਂ ਪਾਈ, ਕੋਈ ਕੁਝ ਨਹੀਂ ਕਰਿਆ। ਤੁਹਾਡਾ ਹੱਕ ਸੀ ਬਾਈ ਪਹਿਲ ਦੇ ਆਧਾਰ ਤੇ ਚੰਗੇ ਟੂਰਨਾਮੈਂਟਾਂ ਦਾ, ਚੰਗੇ ਬੰਦਿਆਂ ਦਾ ਸਾਥ ਦੇਣ ਦਾ। ਅੱਜ ਮੈਂ ਬੋਲਦਾ, ਕੱਲ੍ਹ ਨੂੰ ਤੁਹਾਡੇ ਲਈ ਕਿਸੇ ਨੇ ਬੋਲਣ ਨਹੀਂ ਆਉਣਾ ਤੇ ਇੱਥੇ ਇਹੋ ਜਿਹਾ ਕੁਛ ਹੀ ਹੋਣਾ। ਤੇ ਤੁਸੀਂ ਬਾਈ ਕੀ ਕਰ ਰਹੇ ਹੋ ਯਾਰ, ਮੈਨੂੰ ਇਹ ਦੱਸੋ। ਤੁਸੀਂ ਆਪ ਪਹਿਲ ਦੇ ਰਹੇ ਹੋ ਵੀ ਬਾਈ ਜੀ ਅਸੀਂ ਤਾਂ ਐਂ ਹੀ ਕਰਾਉਣਾ, ਅਸੀਂ ਨਹੀਂ ਕਿਸੇ ਦੀ ਗੱਲ ਮੰਨਣੀ। ਵੀਰੇ ਜੀ ਸਦਕੇ ਜਦੋਂ ਮਰਜ਼ੀ ਕਰਾਓ, ਪਰ ਇਹ ਟੂਰਨਾਮੈਂਟ ਦਾ ਜਿਹੜਾ ਗੰਦ ਪਾਉਣ ਵਾਲਾ ਸਿਹਰਾ ਇਹ ਤੁਹਾਡੇ ਸਿਰ ਜਾਊਗਾ, ਇਹ ਤਿੰਨੇ ਟੂਰਨਾਮੈਂਟ ਸਿਰ ਜਾਊਗਾ। ਠੀਕ ਆ, ਸ਼ੁਰੂਆਤ ਇੱਥੋਂ ਹੋਣ ਲੱਗੀ ਆ ਹੁਣ। ਇਹ ਸਾਰਾ ਕੁਛ ਸਿਹਰਾ ਸਾਰਾ ਤੁਹਾਡੇ ਸਿਰ ਜਾਣਾ, ਗੰਦ ਪਾ ਲਓ, ਸਹੀ ਕਰਾ ਲਓ, ਉਹ ਤੁਹਾਡੇ ਸਿਰ ਤੇ ਆ ਬਈ ਹੁਣ। ਉਸ ਤੋਂ ਬਾਅਦ ਗੱਲ ਕਰਦੇ ਆ ਵੀ ਜੇ ਕਮੇਟੀਆਂ ਨਹੀਂ ਮੰਨਦੀਆਂ, ਜੇ ਕਮੇਟੀਆਂ ਨਹੀਂ ਮੰਨਦੀਆਂ ਬਾਈ ਜੀ, ਤੁਸੀਂ ਲੋਕ ਆ ਜਿਹੜੇ ਤੁਹਾਡੇ ਚੂੜੀਆਂ ਪਾਈਆਂ ਹੋਈਆਂ ਬਾਈ, ਜਿਹੜੇ ਪਲੇਅਰ ਹੋ, ਜਿਹੜੀਆਂ ਟੀਮਾਂ ਸਹੀ ਆ, ਪਹਿਲੀ ਗੱਲ ਤਾਂ ਕੋਈ ਟੀਮਾਂ ਸਹੀ ਨਹੀਂ ਹੈਗੀਆਂ, ਸਾਰੇ ਕਾਣੇ ਆ, ਤਾਂ ਨਹੀਂ ਬੋਲਦਾ ਕੋਈ। ਠੀਕ ਆ, ਸਾਰੀਆਂ ਟੀਮਾਂ ਦੇ ਵਿੱਚ ਇੱਕ ਇੱਕ ਜਾਅਲੀ ਆ, ਸਾਰੇ ਕੁਛ ਕੋਈ ਕਿੱਧਰੋਂ ਲਈ ਫਿਰਦਾ। ਬਾਈ ਜੀ ਪਹਿਲਾਂ ਇਹਨਾਂ ਨੂੰ ਘਰੇ ਬਹਾਓ, ਸੱਚੇ ਹੋਵੋ ਆਪ। ਠੀਕ ਆ, ਜਦੋਂ ਤੁਸੀਂ ਸੱਚੇ ਹੋ ਗਏ ਤੁਸੀਂ ਬੋਲੋਗੇ। ਜੇ ਅੱਜ ਮੈਂ ਕਿਸੇ ਗੱਲ ਤੋਂ ਬੋਲ ਰਿਹਾ, ਮੈਂ ਕਿਸੇ ਗੱਲ ਤੋਂ ਕਾਣਾ ਨਹੀਂ ਹੈਗਾ, ਮੈਂ ਤਾਂ ਬੋਲਦਾ। ਪਲੇਅਰ ਕੋਈ ਤਾਂ ਨਹੀਂ ਬੋਲਦਾ, ਸੌ ਗੱਲ ਤੋਂ ਕਾਣੇ ਆ। ਅਗਲਾ ਕਹਿੰਦਾ ਤੂੰ ਐਂ ਨਹੀਂ ਲੈ ਕੇ ਗਿਆ ਸੀ, ਤੂੰ ਉਦੋਂ ਆਹ ਕਰਿਆ ਸੀ, ਤੂੰ ਉਦੋਂ ਆਹ ਕਰਿਆ ਸੀ। ਜੇ ਅੱਜ ਮੈਂ ਬੋਲ ਰਿਹਾ ਨਾ, ਬੋਲ ਕੇ ਮੂਹਰੇ ਹੋ ਕੇ, ਇਹ ਸੱਚ ਕਰਕੇ ਬੋਲ ਰਿਹਾ ਵੀ ਮੈਂ ਕਦੇ ਕੋਈ ਗਲਤ ਕੰਮ ਨਹੀਂ ਕਰਿਆ।
ਉਸ ਤੋਂ ਬਾਅਦ ਤੁਸੀਂ ਲੋਕੋ, ਤੁਸੀਂ ਦਰਸ਼ਕੋ, ਟੀਮੋ, ਕਮੇਟੀ ਦੀ ਕੀ ਜ਼ਰੂਰਤ ਕੀ ਆ? ਕਮੇਟੀ B C C I ਆ ਕੋਈ ਵੀ? ਤੁਸੀਂ ਉਹ ਟੂਰਨਾਮੈਂਟ ਤੇ ਜਾਓ, ਜੇ ਕੋਈ ਕਮੇਟੀ ਗੰਦ ਪਾ ਰਹੀ ਹੈ, ਤੂੰ ਕਹੇ ਵੀਰੇ ਆਹ ਚੱਲੀਆਂ ਚਾਰ ਟੀਮਾਂ, ਏਕਾ ਕਰੋ। ਤੂੰ ਕਹੇ ਬਾਈ ਜੀ ਅਸੀਂ ਨਹੀਂ ਖੇਡਦੇ, ਨਾਮ ਉਹਨਾਂ ਨੂੰ ਦੇ ਦਿਓ। ਜ਼ਰੂਰਤ ਰੱਖੋ, ਕੋਈ ਮਰਦਾਂ ਵਾਲੀ ਗੱਲ ਕਰੋ, ਕੋਈ ਮਾੜੀ ਕੁ ਉੱਠੋ ਵੀ ਹਾਂ ਬਾਈ ਅਸੀਂ ਬੋਲਾਂਗੇ, ਦੰਦਾਂ 'ਚ ਜੀਭ ਲੈ ਕੇ ਨਾ ਬੈਠੇ ਰਹੋ, ਬੋਲੋ, ਉੱਠੋ। ਤੂੰ ਕਹੇ ਬਾਈ ਕੱਟ ਦਿਓ ਟੀਮ ਸਾਡੀ, ਤੁਸੀਂ ਨਾਮ ਦੇ ਦਿਓ ਮੇਰਾ ਵੀਰ, ਠੀਕ ਆ। ਹੱਥ ਬੰਨ੍ਹ ਕੇ ਉਹ ਟੂਰਨਾਮੈਂਟ ਦੇ ਉੱਤੇ ਸਾਰੇ ਜਾਣੇ ਆਪਦਾ ਸਪਸ਼ਟੀਕਰਨ ਦੇ ਕੇ ਉਹਨਾਂ ਨੂੰ ਦੱਸ ਕੇ ਆ ਜਾਓ ਵੀ ਬਾਈ ਅਸੀਂ ਚੱਲੇ, ਅਸੀਂ ਨਹੀਂ ਖੇਡਣਾ, ਜੇ ਖੇਡਣਾ ਅਸੀਂ ਸਾਫ਼ ਖੇਡਣਾ, ਅਸੀਂ ਸਹੀ ਖੇਡਣਾ, ਅਸੀਂ ਗਲਤ ਨਹੀਂ ਖੇਡਣਾ ਇਹ, ਠੀਕ ਆ। ਕਿਸੇ ਕਮੇਟੀ ਦੀ ਇੰਨੀ ਕੁ ਜ਼ਰੂਰਤ ਨਹੀਂ ਹੈਗੀ, ਪਰ ਤੁਸੀਂ ਇਕੱਠੇ ਨਹੀਂ ਹੁੰਦੇ, ਤੁਹਾਡੀ ਇਹ ਘਾਟ ਆ, ਸਮਝ ਗਏ? ਇਹ ਤੁਹਾਡੇ 'ਚ ਕਮੀਆਂ ਵਾ, ਕਿਸੇ 'ਚ ਨਹੀਂ ਕਮੀਆਂ। ਜੇ ਤੁਸੀਂ ਉੱਠ ਖੜੋ ਨਾ, ਕਿਸੇ ਬੰਦੇ ਦੀ ਜ਼ਰੂਰਤ ਨਹੀਂ ਵੀ ਟੂਰਨਾਮੈਂਟ ਦੇ ਵਿੱਚ ਇੱਕ ਚੀਜ਼ ਵੀ ਹੋ ਜੇ। ਜੇ ਕਮੇਟੀ ਵੀ ਨਹੀਂ ਚਾਹੁੰਦੀ ਨਾ, ਤੁਸੀਂ ਚਾਹੁੰਦੇ ਹੋ, ਪਰ ਤੁਸੀਂ ਹੀ ਨਹੀਂ ਚਾਹੁੰਦੇ। ਇਹ ਦੁਨੀਆ, ਇਹ ਲੋਕ ਐਡੇ ਘਟੀਆ ਹੋ ਗਏ, ਐਡਾ ਦੀਨ ਮਾਨ ਤੁਸੀਂ ਵੇਚਤਾ ਆਪਦਾ। ਤੁਹਾਨੂੰ ਇਹ ਨਹੀਂ ਪਤਾ ਵੀ ਤੁਸੀਂ ਝੂਠ ਦੇ ਕਿਸ਼ਤੀ ਦੇ ਵਿੱਚ ਤੈਰ ਰਹੇ ਹੋ, ਇਹ ਕਿਸੇ ਵਕਤ ਵੀ ਡੁੱਬ ਜਾਣੀ ਹੈ, ਇਹਦਾ ਕੋਈ ਕਿਨਾਰਾ ਨਹੀਂ, ਇਹਦਾ ਕੋਈ ਕੁਛ ਨਹੀਂ, ਠੀਕ ਆ। ਹਰ ਇੱਕ ਨੂੰ ਹੀ ਲੱਗਦਾ ਵੀ ਮੈਂ ਆਇਆ ਆਇਆ ਆਇਆ। ਬਾਈ ਜੀ ਉੱਠੋਗੇ, ਬੋਲੋਗੇ ਤਾਂ ਹੋਊ। ਹਰ ਇੱਕ ਹੀ ਦੇਖੀ ਜਾਂਦਾ ਪਤਾ ਨਹੀਂ ਕੌਣ ਕਰੂ, ਦੇਖਦੇ ਹਾਂ ਵੀ ਕੀ ਬਣੂਗਾ ਟੂਰਨਾਮੈਂਟ, ਹੋਰ ਦੋ ਚਾਰ ਦਿਨ ਦੇਖਦੇ ਦੇਖਦੇ ਹਾਂ ਫਿਰ ਰੱਖਾਂਗੇ ਟੂਰਨਾਮੈਂਟ। ਬਾਈ ਜੀ ਜੇ ਤੁਸੀਂ ਕਰੋਗੇ ਫੇਰ ਹੀ ਹੋਊ, ਕੋਈ ਉੱਠ ਕੇ ਕਿਸੇ ਨੇ ਅਵਤਾਰ ਨਹੀਂ ਧਾਰਨਾ ਵੀ ਐਂ ਹੋ ਜਾਊਗਾ, ਤੁਸੀਂ ਹੀ ਕਰਨਾ, ਕਮੇਟੀਆਂ ਨੇ ਕਰਨਾ, ਤੁਸੀਂ ਕਰਨਾ। ਉੱਠੋ, ਉੱਠ ਕੇ ਟੂਰਨਾਮੈਂਟ ਰੱਖੋ। ਦੇਖੀ ਜਾਂਦੇ ਬੈਠੇ ਵੀ ਪਤਾ ਨਹੀਂ ਹੁਣ ਕੀ ਹੋਊਗਾ, ਦੇਖਦੇ ਹਾਂ ਦੋ ਚਾਰ ਦਿਨ ਵੀ ਫੇਰ ਫੇਰ ਟੂਰਨਾਮੈਂਟ ਰੱਖਦੇ ਹਾਂ, ਦੇਖਦੇ ਹਾਂ, ਜਾਂ ਹੁਣ ਹਜੇ ਕੁਛ ਹੋਇਆ ਨਹੀਂ, ਦੇਖਦੇ ਹਾਂ ਕਿ ਬਹਿ ਕੇ ਸਵਾਦ ਭਾਲਦੇ ਆ ਤੁਸੀਂ। ਇਹ ਕੋਈ ਮੇਰ ਮੈਂ ਕੋਈ ਇਹ ਚੋਂ ਕੱਢਣਾ ਕੁਛ, ਮੇਰਾ ਇਹ 'ਚ ਕੀ ਆ? ਨਾ ਮੈਂ ਇਹ ਚੋਂ ਕੁਛ ਲੈ ਕੇ ਜਾਣਾ, ਮੈਨੂੰ ਤਾਂ ਵੀਹ ਸਾਲ ਹੋ ਗਏ, ਮੈਂ ਤਾਂ ਆਪਦੀ ਕ੍ਰਿਕਟ ਦੇ ਵਿੱਚੋਂ ਇਹ ਚੋਂ ਕੁਛ ਲਿਆ ਨਹੀਂ, ਮੈਂ ਤਾਂ ਐਈਂ ਖੇਡੀ ਗਿਆ। ਨਾ ਮੈਂ ਕੁਛ ਇਹ ਚੋਂ ਕਮਾਉਣ ਆਇਆ, ਨਾ ਮੇਰਾ ਕੋਈ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਲਾਲਚ ਆ ਮੇਰਾ ਵੀਰ। ਮੈਂ ਤਾਂ ਸਿਰਫ ਇੱਕ ਤੁਹਾਡੇ ਕਰਕੇ ਤੁਰਿਆ ਵੀ ਅੱਜ ਮੈਂ ਬੋਲ ਰਿਹਾ। ਬੋਲਦੇ ਅੱਗੇ ਵੀ ਬੰਦੇ ਬਹੁਤ ਸੀ ਬਾਈ, ਠੀਕ ਆ। ਕੋਈ ਵੱਡਾ ਪਲੇਅਰ ਨਹੀਂ ਸੀ ਬੋਲਦਾ, ਕੋਈ ਵੱਡਾ ਬੁਲਾਰਾ ਨਹੀਂ ਸੀ ਬੋਲਦਾ ਮੂਹਰੇ ਹੋ ਕੇ, ਠੀਕ ਆ। ਛੋਟੇ ਪਿੰਡਾਂ ਦੇ ਬੰਦੇ ਬੋਲਦੇ ਸੀ, ਉਹਨਾਂ ਦੀ ਗੱਲ ਦੱਬ ਦਿੱਤੀ ਜਾਂਦੀ ਸੀ। ਅੱਜ ਜੇ ਮੈਂ ਬੋਲਿਆ ਤੇ ਗੱਲ ਉੱਠੀ ਆ, ਤੇ ਤੁਸੀਂ ਜੇ ਮੇਰਾ ਅੱਜ ਸਾਥ ਨਾ ਦਿੱਤਾ, ਕੱਲ੍ਹ ਨੂੰ ਕਿਸੇ ਨੇ ਨਹੀਂ ਉੱਠਣਾ। ਬਾਅਦ 'ਚ ਇੱਥੇ ਅੱਖਾਂ 'ਚ ਘਸੁੰਨ ਦੇ ਦੇ ਰੋਈ ਚੱਲਿਓ। ਤੁਹਾਡੀ ਗਲਤੀ ਹੋਵੇ ਬਾਈ, ਤੁਹਾਡੀ, ਜਿਹੜਾ ਸੁਣ ਰਿਹਾ। ਜੇ ਤੁਸੀਂ ਨਾ ਬੋਲੇ ਫਿਰ ਇਹ ਕ੍ਰਿਕਟ ਤਾਂ ਖਤਮ ਹੀ ਆ, ਫਿਰ ਤੁਸੀਂ ਦੰਦ ਕੱਢੀ ਚੱਲਿਓ, ਕੋਈ ਚੱਕਰ ਨਹੀਂ, ਫਿਰ ਅਸੀਂ ਵੀ ਇਹੀ ਚੀਜ਼ ਦਾ ਗੰਦ ਪਾਵਾਂਗੇ, ਕੋਈ ਗੱਲ ਨਹੀਂ, ਠੀਕ ਆ। ਉਹ ਤੋਂ ਬਾਅਦ ਗੱਲ ਕਰਦੇ ਹਾਂ ਆਹ ਵੀ ਇਸ ਟੂਰਨਾਮੈਂਟ ਜੇ ਬਾਈ ਚਾਂਸ ਇਹ ਨਹੀਂ ਟੂਰਨਾਮੈਂਟ ਚੇਂਜ ਕਰਦੇ, ਜਿਹੜਾ ਵੀ ਲਾਈਵ ਵਾਲਾ, ਜਿਹੜਾ ਵੀ ਅਪਡੇਟਰ, ਜਿਹੜਾ ਵੀ ਪਲੇਅਰ, ਜਿਹੜਾ ਵੀ ਪਾਣੀ ਵਾਲਾ ਤੱਕ ਵੀ ਜਿਹੜਾ ਇਹ ਟੂਰਨਾਮੈਂਟ ਦੇ ਉੱਤੇ ਪਹੁੰਚੂਗਾ, ਉਹ ਲੋਕੋ ਗਦਾਰ ਹੋਊਗਾ। ਉਹ ਗਦਾਰ ਹੋਊਗਾ ਜਿਹੜਾ ਇਹ ਤਿੰਨ ਟੂਰਨਾਮੈਂਟਾਂ ਤੇ ਪਹੁੰਚੂਗਾ। ਜੇ ਕੋਈ ਜੇ ਇਹ ਟੂਰਨਾਮੈਂਟ ਤਿੰਨੇ ਆਏ ਹੁੰਦੇ ਆ ਤੇ ਇੱਥੇ ਲੋਕ ਪਹੁੰਚਦੇ ਆ, ਜਿਹੜਾ ਜਾਊਗਾ ਉਹ ਗਦਾਰ ਬੰਦਾ ਵਾ। ਸਾਰੇ ਜਣੇ ਦੇਖਿਓ ਕੌਣ ਕਿਹੜਾ ਪਲੇਅਰ ਖੇਡਦਾ, ਕਿਹੜਾ ਲਾਈਵ ਕਰਦਾ ਉੱਥੇ ਤੇ ਕਿਹੜਾ ਅਪਡੇਟ ਕਰਦਾ, ਠੀਕ ਆ। ਸਭ ਨੂੰ ਪਤਾ ਲੱਗ ਜਾਣਾ ਵੀ ਕਿਹੜਾ ਕ੍ਰਿਕਟ ਦਾ ਭਲਾ ਚਾਹੁੰਦਾ ਤੇ ਕਿਹੜਾ ਚਾਹੁੰਦਾ ਵੀ ਚੱਲੀ ਜਾਵੇ ਇਹੀ ਠੱਕ ਠਕਾ, ਸਾਡਾ ਚਾਰ ਰੁਪਈਏ ਸਾਨੂੰ ਬਣ ਜਾਣ। ਜੇ ਬਾਈ ਪੈਸੇ ਦੋ ਚਾਰ ਟੂਰਨਾਮੈਂਟ ਤੁਸੀਂ ਛੱਡ, ਦੋ ਟੂਰਨਾਮੈਂਟ ਤੁਸੀਂ ਛੱਡ ਦੋਗੇ ਨਾ, ਕੋਈ ਮਰਨ ਨਹੀਂ ਲੱਗਿਆ ਕਿਸੇ ਨੂੰ, ਰੋਟੀ ਕਿਸੇ ਦੀ ਘਟਣ ਨਹੀਂ ਲੱਗੀ ਘਰੇ, ਠੀਕ ਆ। ਸਟੈਪ ਚੱਕਣੇ ਪੈਂਦੇ ਹੁੰਦੇ ਆ, ਬੰਦਿਆਂ ਦੀਆਂ ਗੱਲਾਂ ਕਰਨੀਆਂ ਪੈਂਦੀਆਂ ਹੁੰਦੀਆਂ। ਹੱਸ ਕੇ ਜੇ ਇੱਧਰ ਗੱਲ ਕਰਕੇ ਬਾਅਦ ਚ ਪਿੱਠ ਘੁਮਾ ਕੇ ਦੰਦ ਕੱਢ ਲੈਣਾ, ਇਹ ਬੰਦਿਆਂ ਦੀਆਂ ਗੱਲਾਂ ਨਹੀਂ ਹੁੰਦੀਆਂ, ਠੀਕ ਆ। ਜਿਹੜਾ ਵੀ ਇੱਥੇ ਜਾਊਗਾ ਯਾਰ, ਇਹ ਜਿੰਨੇ ਵੀ ਦਰਸ਼ਕ ਆ, ਜਿੰਨੇ ਵੀ ਲਾਈਵ ਵਾਲੇ ਜਾਂ ਫੇਸਬੁੱਕ ਵਾਲੇ ਦੇਖਦੇ ਆ, ਕੋਈ ਵੀ ਦੇਖਦਾ, ਜਿੱਥੇ ਵੀ ਬਹਿ ਕੇ ਲੋਕ ਦੇਖਦੇ ਆ, ਉਹ ਬੰਦੇ ਬਾਈ ਲਿਸਟਾਂ 'ਚ ਚਾੜ੍ਹ ਲਿਓ ਤੇ ਗਾਂਹ ਵਾਲੇ ਕੱਪਾਂ ਦੇ ਵਿੱਚ ਉਹ ਬੰਦੇ ਕੱਟਣੇ ਆ, ਬੈਨ ਕਰਨੇ ਆ, ਖੜਾਉਣੇ ਨਹੀਂ। ਜਿਹੜਾ ਬੰਦਾ ਵੀ ਖੇਡੂ ਪਤਾ ਲੱਗ ਜੂ ਨਾਲੇ ਕਿਹੜਾ ਬੰਦਾ ਕਿਹੜੀ ਸੋਚ ਦਾ ਮਾਲਕ ਆ ਤੇ ਕਿਹੜਾ ਕੀ ਚਾਹੁੰਦਾ, ਕਿਹੜਾ ਨਕਲੀ ਚਾਹੁੰਦਾ ਤੇ ਕਿਹੜਾ ਅਸਲੀ ਚਾਹੁੰਦਾ, ਸਭ ਪਤਾ ਲੱਗ ਜੂ। ਕਿਹੜਾ ਨਾਲ ਆ ਤੇ ਕਿਹੜਾ ਨਹੀਂ ਨਾਲ, ਕਿਹੜਾ ਸਿਰਫ ਚਾਰ ਪੈਸਿਆਂ ਖਾਤਰ ਹੀ ਭੱਜਿਆ ਫਿਰਦਾ, ਕਿਹੜਾ ਸੋਚ ਰਿਹਾ ਵੀ ਸਾਰਾ ਕੁਝ ਸਹੀ ਚੱਲੇ, ਪੈਸਾ ਵੀ ਬਣ ਜਾਵੇ, ਸਾਰਾ ਕੁਝ ਸਹੀ ਹੋ ਜਾਵੇ, ਠੀਕ ਆ। ਸੋ ਇਹ ਥੋੜ੍ਹੇ ਦਿਨਾਂ ਤੱਕ ਪਤਾ ਲੱਗ ਹੀ ਜਾਣਾ ਮੇਰਾ ਵੀਰ। ਉਸ ਤੋਂ ਬਾਅਦ ਗੱਲ ਕਰਦੇ ਹਾਂ, ਜਿਵੇਂ ਹੁਣ ਜਿਵੇਂ ਮੈਂ ਕਿਸੇ ਕੋਈ ਬੰਦਾ ਕਹਿੰਦਾ ਵੀ ਬਾਈ ਦੋ ਦੋ ਟੀਮਾਂ ਵਾਲਾ ਸਿਸਟਮ ਕਿਉਂ? ਬਾਈ ਜੀ ਜੇ ਇਹ ਗੱਲ ਮੈਂ ਕੁਛ ਕਹੀ ਸੀ, ਮੈਂ ਸੋਚ ਕੇ ਕਹੀ ਸੀ ਕੋਈ, ਮੈਂ ਕੋਈ ਪਾਗਲ ਨਹੀਂ ਹੈਗਾ, ਠੀਕ ਆ। ਵੀ ਪੰਜ ਪੰਜ ਪਲੇਅਰ ਹੋਣਗੇ, ਠੀਕ ਆ। ਉਹਦੇ ਵਿੱਚ ਕਈ ਬੰਦੇ ਕਹੀ ਜਾਂਦੇ ਬਾਈ ਇਹਦਾ ਕਲੱਬ ਬਣ ਗਿਆ। ਓਏ ਹੁਣ ਵੀ ਕਲੱਬ ਹੀ ਖੇਡੀ ਜਾਂਦੇ ਹੋ, ਤਿੰਨ ਬਾਹਰੋਂ ਇੱਕ ਪਿੰਡ ਦੇ ਹੋ ਗਏ, ਉਹ ਦੋ ਬਾਹਰੋਂ ਹੋਰ ਲਈ ਫਿਰਦਾ, ਛੇ ਸੱਤ ਜਣੇ ਹੋ ਗਏ, ਕਲੱਬ ਹੀ ਆ, ਹੋਰ ਕੀ ਆ। ਪਹਿਲੇ ਦਿਨ ਨਰੋਲ ਕਰਾਓ ਬਾਈ, ਲੋਕਲ ਟੀਮਾਂ ਖੜਾਓ। ਉਦੋਂ ਬਾਅਦ ਇੱਕ ਗੱਲ ਹੋਰ ਵੀ ਆ, ਤੁਹਾਨੂੰ ਸਵਾਦ ਦਾ ਚਸਕਾ ਪਿਆ ਹੋਇਆ ਬਾਈ, ਜੇ ਤੁਸੀਂ ਸਿੱਧਾ ਨਰੋਲ ਤੇ ਆ ਗਏ ਥੋਤੋਂ ਤੁਹਾਨੂੰ ਫਿੱਕਾ ਫਿੱਕਾ ਲੱਗਣਾ ਸਾਰਾ ਕੁਛ, ਤੁਹਾਨੂੰ ਸਾਰਾ ਕੁਛ ਲੱਗੂ ਵੀ ਯਾਰ ਇਹ 'ਚ ਆਹ ਕਮੀਆਂ ਆਏ ਆ, ਵੀ ਸਵਾਦ ਨਹੀਂ ਆਇਆ। ਤੁਸੀਂ ਨਸ਼ੇ ਤੇ ਲੱਗੇ ਹੋਏ ਆ, ਨਸ਼ੇ ਵਾਲੇ ਅਮਲੀ ਨੂੰ ਵੀ ਵੀਹ ਦਿਨ ਸੈਂਟਰ ਵਾਲੇ ਬਾਈ ਗੋਲੀਆਂ ਦਿੰਦੇ ਆ ਖਾਣ ਨੂੰ ਵੀ ਚੱਲ ਇਹ ਮਾੜਾ ਮਾੜਾ ਹੌਲੀ ਹੌਲੀ ਰਿਕਵਰ ਕਰੇ। ਉਵੇਂ ਹੀ ਤੁਸੀਂ ਸਵਾਦ ਦੇ ਭੁੱਖੇ ਆ ਵੀ ਪੜਾਕੇ ਪੈਣ। ਜੇ ਤੁਸੀਂ ਟੂਰਨਾਮੈਂਟ ਤੇ ਸਹੀ ਟੀਮ ਐਂਟਰ ਕਰੋਗੇ ਪੰਜ, ਜੇ ਸਹੀ ਨਜਾਇਜ਼ ਨਹੀਂ ਉਹ 'ਚ ਹੋਣਾ ਚਾਹੀਦਾ ਇੱਕ ਪਿੰਡ ਦੀ ਇੱਕ। ਕਈ ਬੰਦੇ ਉਹਦੇ ਵਿੱਚ ਬੜੇ ਵਿਦਵਾਨ ਆ ਬਾਈ, ਕਿਲੋਮੀਟਰ ਵਾਲੀ ਟੀਮ ਚਾਹੀਦੀ ਆ, ਉਹ ਚਾਹੀਦੀ ਆ। ਦੇਖ ਮੇਰਾ ਵੀਰ, ਅਸੀਂ ਜੇ ਕੋਈ ਬੋਲਿਆ ਵਾ ਸੋਚ ਕੇ ਬੋਲਿਆ ਵਾ। ਕੋਈ ਵੀ ਟੀਮ ਖੇਡੇ, ਇਹ ਵਿੱਚ ਬਹੁਤ ਬੰਦੇ ਜਾਣ ਕੇ ਅਫਵਾਹਾਂ ਉਡਾਉਂਦੇ ਆ, ਕੋਈ ਕਹਿੰਦਾ ਕਿਲੋਮੀਟਰ ਵਾਲੀ ਖੇਡੇ, ਐਂ ਖੇਡੇ, ਜਿਉਂ ਖੇਡੇ, ਠੀਕ ਆ। ਸੋ ਇਹ ਗੱਲਾਂ ਨਹੀਂ ਹੈਗੀਆਂ, ਦੋ ਟੀਮਾਂ ਰਲ ਕੇ ਜਿੱਥੇ ਮਰਜ਼ੀ ਖੇਡ ਲੈਣ, ਚਾਹੇ ਦੋਨੇ ਪਿੰਡ ਇਕੱਠੇ ਖਿਡਾ ਦਿਓ, ਉਹਨਾਂ ਨੂੰ ਇੱਕ ਬਾਹਰੋਂ ਦੇ ਕੇ ਕਰਾਉਣਾ ਇੱਕ ਦਿਨ ਵਾਲਾ ਕੱਪ ਉਹ ਕਰਾ ਕੇ, ਚਾਹੇ ਮੂਹਰੇ ਉਹ ਕਰਾ ਦਿਓ। ਨਾਲੇ ਜੇ ਇੱਕ ਟੂਰਨਾਮੈਂਟ ਦੇ ਵਿੱਚ ਅੱਜ ਚੌਦਾਂ ਟੀਮਾਂ ਐਂਟਰ ਹੋ ਰਹੀਆਂ, ਉੱਥੇ ਟੀਮਾਂ ਕਿੰਨੀਆਂ ਐਂਟਰ ਹੋ ਗਈਆਂ? ਅਠਾਈ, ਡਬਲ ਹੋ ਗਈਆਂ। ਟੀਮਾਂ ਨੂੰ ਮੌਕਾ ਮਿਲਣ ਲੱਗ ਗਿਆ, ਟੂਰਨਾਮੈਂਟ ਹੋਣ ਲੱਗ ਜਾਣਗੇ ਸਾਫ਼।
ਸੋ ਇਹ ਗੱਲਾਂ ਕਰਨ ਦਾ ਕੋਈ ਮਤਲਬ ਸੀ, ਉਹੀ ਨਹੀਂ ਸੀ ਇਹ ਗੱਲਾਂ ਕੀਤੀਆਂ, ਬਹੁਤ ਸੋਚ ਸਮਝ ਕੇ ਗੱਲਾਂ ਕੀਤੀਆਂ ਹੋਈਆਂ ਸੀ। ਬਹੁਤ ਬੰਦੇ ਡਰ ਰਹੇ ਆ ਵੀ ਆਪਾਂ ਦੋ ਵਾਲਾ ਕਿਵੇਂ ਕਰਾਵਾਂਗੇ, ਲੋਕ ਐਂ ਕਹਿੰਦੇ। ਬਾਈ ਬੋਲਣ ਵਾਲੇ ਲੋਕ ਹਮੇਸ਼ਾ ਬੋਲਦੇ ਆ, ਕੋਈ ਨਹੀਂ ਐਂ ਨਹੀਂ ਕਹਿੰਦਾ ਹੁੰਦਾ ਵੀ ਬਾਈ ਇਹ ਐਂ ਸਹੀ ਆ, ਇਹ ਗਲਤ ਆ, ਠੀਕ ਆ। ਇਹ ਗੱਲਾਂ ਕੋਈ ਸੋਚ ਕੇ ਬੋਲੀਆਂ ਸੀਗੀਆਂ, ਇਹਨਾਂ ਦਾ ਕੋਈ ਮਤਲਬ ਸੀਗਾ। ਤੇ ਜਿਨ੍ਹਾਂ ਦੇ ਪੰਜ ਪਿੰਡ ਵਾਰ ਕਰਾ ਦੋਗੇ ਵਧੀਆ ਗੱਲ ਆ, ਕਈ ਬੰਦੇ ਨਰੋਲ ਨਰੋਲ, ਪਰ ਜਿੰਨਾ ਟੀਮਾਂ ਕੋਲੇ ਜਿਵੇਂ ਕਹਿ ਦਿੰਦੇ ਆ ਵੀ ਬਾਈ ਇਹ ਕੋਲ ਇਹਦੇ ਪਿੰਡ ਦੀ ਟੀਮ ਹੈ ਨਹੀਂ ਗੀ, ਇਹ ਕੀ ਕਰੇ। ਬਾਈ ਜੇ ਇਕੱਲਾ ਬੰਦਾ ਵਾ, ਉਹ ਇੱਕ ਦੋ ਬੰਦੇ ਦਾ ਨਾਲ ਠਾ ਸਕਦਾ, ਜਿਹੜੇ ਮਰਜ਼ੀ ਪਿੰਡ ਦੇ ਆ। ਜੇ ਉੱਥੇ ਪਿੰਡ ਦੇ ਵਿੱਚ ਉਹ ਉੱਠਿਆ, ਉੱਥੇ ਹੋਰ ਦੋ ਚਾਰ ਖੇਡਣ ਵਾਲੇ ਹੈਗੇ ਆ, ਚਾਰਾਂ ਬੰਦਿਆਂ ਨਾਲ ਟੀਮ ਬਣਦੀ ਆ ਬਾਈ। ਇਹਦਾ ਮਤਲਬ ਇਹ ਹੈ ਗਿਆਰਾਂ ਬੰਦੇ ਨਹੀਂ ਇਕੱਠੇ ਹੋ ਰਹੇ, ਇਹਦਾ ਰੀਜ਼ਨ ਇਹ ਹੈ ਵੱਡਾ। ਤੇ ਬਹੁਤ ਬੰਦੇ ਵਿੱਚ ਇਹ ਵੀ ਆ, ਬਾਈ ਜੀ ਪਿੱਚ ਹੋਣੀ ਚਾਹੀਦੀ ਆ, ਬਾਲਾਂ ਆਏ ਆ। ਉਹ ਬਾਈ ਜੀ ਪਹਿਲੇ ਮੈਚ ਦੇ ਵਿੱਚ ਕਿਉਂ ਸੈਂਚਰੀ ਮਾਰਨ ਲੱਗੇ ਹੋ? ਰੁਕ ਜਾਓ, ਸ਼ਾਂਤੀ ਰੱਖੋ, ਹੌਲੀ ਹੌਲੀ ਸਾਰਾ ਕੁਝ ਹੋਊਗਾ। ਇੱਕਦਮ ਕਿਸੇ ਤੇ ਬੋਝ ਨਾ ਪਾਓ, ਐਂ ਵੀ ਕਰ ਦੋ, ਐਂ ਵੀ ਕਰ ਦੋ। ਬੈਟ ਚੱਕ ਕੇ ਕੋਈ ਗਰਾਊਂਡ ਦੇ ਵਿੱਚੋਂ ਘਰੇ ਨਹੀਂ ਲੈ ਕੇ ਜਾਂਦਾ, ਤੁਸੀਂ ਪਿੱਚਾਂ ਤਿਆਰ ਕਰਨ ਦੀ ਗੱਲ ਕਰਦੇ ਹੋ, ਠੀਕ ਆ। ਇੰਨੀ ਲੋਕਾਂ ਦੀ ਹਰਕਤ ਹਾਰੀ ਹੋਈ ਆ ਆਪਣੇ ਦੀ। ਇਹ ਤਾਂ ਪੁਰਾਣੇ ਬੰਦੇ ਆ ਜਿਹੜੇ ਸਾਂਭੀ ਫਿਰਦੇ ਆ, ਜਿਹੜੇ ਨਵੇਂ ਵਾਲੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕੀ ਕਰਦੇ ਆ ਤੇ ਕੀ ਨਹੀਂ ਕਰਦੇ। ਸੋ ਇਹ ਸਾਰਾ ਕੁਛ ਇਹ ਮੈਂ ਕਲੀਅਰ ਤਾਂ ਕਰਨਾ ਚਾਹੁੰਦਾ ਸੀ ਕਿਉਂਕਿ ਮੈਂ ਬਾਰ-ਬਾਰ ਮੈਂ ਬੋਲ ਨਹੀਂ ਸਕਦਾ ਬਾਈ, ਠੀਕ ਆ। ਮੈਂ ਲੋਕਾਂ ਨਾਲ ਵਿਗਾੜ ਨਹੀਂ ਪਾ ਸਕਦਾ ਸਾਰਿਆਂ ਨਾਲ, ਮੈਂ ਵੀ ਇਹ ਦੁਨੀਆਂਦਾਰੀ ਤੇ ਰਹਿਣਾ। ਜੇ ਤੁਸੀਂ ਕ੍ਰਿਕਟ ਦਾ ਭਲਾ ਚਾਹੁੰਦੇ ਹੋ, ਸਹੀ ਚਾਹੁੰਦੇ ਹੋ, ਇਹ ਤੁਹਾਡੇ ਹੱਥ ਅੱਜ। ਕੱਲ੍ਹ ਨੂੰ ਗਲਤ ਹੁੰਦੀ ਆ ਤੇ ਕ੍ਰਿਕਟ, ਠੀਕ ਆ, ਇਹ ਸਹੀ ਨਹੀਂ ਹੁੰਦੀ। ਕੱਲ੍ਹ ਨੂੰ ਬਾਈ ਅਸੀਂ ਵੀ ਸਾਰੀ ਉਮਰ ਆਪਦੀ ਐਂ ਖੇਡੇ, ਕੱਲ੍ਹ ਨੂੰ ਮੈਂ ਵੀ ਪੈਸੇ ਲੈ ਕੇ ਖੇਡੂੰਗਾ, ਪਹਿਲਾਂ ਗੂਗਲ ਪੇ ਪੈਸੇ ਕਰਾ ਕੇ ਖੇਡਣ ਜਾਊਂਗਾ, ਮੈਂ ਵੀ ਫਿਰ ਲੋਕਾਂ ਵਰਗਾ ਹੋਊਂਗਾ, ਮੈਂ ਵੀ ਫਿਰ ਲੋਕਾਂ ਤੋਂ ਵਾਂਝਾ ਨਹੀਂ ਰਹਿੰਦਾ, ਮੈਂ ਵੀ ਉਹੋ ਜਿਹਾ ਹੀ ਹੂੰ, ਠੀਕ ਆ। ਜੇ ਅੱਜ ਅਸੀਂ ਸਹੀ ਹੋ ਕੇ ਤੁਰੇ ਹਾਂ, ਸਾਰੀ ਉਮਰ ਵੀਹ ਸਾਲ ਦਾ ਕੈਰੀਅਰ ਅਸੀਂ ਸਿੱਧਾ ਹੋ ਕੇ ਕੱਢ ਲਿਆ, ਤੇ ਕੱਲ੍ਹ ਨੂੰ ਅਸੀਂ ਵੀ ਲੋਕਾਂ ਵਰਗੇ ਹੀ ਹੋਵਾਂਗੇ, ਕਿਉਂਕਿ ਇਹ ਦੁਨੀਆ ਭਾਲਦੀ ਹੀ ਉਹ ਕੁਛ ਆ ਬਾਈ। ਸੋ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਲਤੀ ਮਲਤੀ ਬਾਈ ਮਾਫ ਕਰਿਓ, ਧੰਨਵਾਦ।